ਇਹ ਵੀਡੀਓ ਜਿਹੜੀ ਤੁਸੀਂ ਦੇਖ ਰਹੇ ਆ, ਇਹ ਸੰਦਿਗਧ ਜਨਾਨੀਆਂ ਦੀ ਆ, ਜਿਹੜੀ ਕਿ ਰਾਤ ਨੂੰ ਬਲਟਾਣਾ ਖੇਤਰ 'ਚ ਮੂੰਹ ਵਗੈਰਾ ਢੱਕ ਕੇ, ਤੁਸੀਂ ਦੇਖ ਸਕਦੇ ਆ ਕਿਸ ਤਰ੍ਹਾਂ ਇਹਨਾਂ ਨੇ ਮੂੰਹ ਵਗੈਰਾ ਢਕੇ ਹੋਏ ਆ ਤੇ ਦੇਖਣ ਤੋਂ ਹੀ ਪਤਾ ਚੱਲ ਰਿਹਾ ਕਿ ਇਹ ਕਿਸੇ ਕੋਈ ਵਾਰਦਾਤ ਕਰਨ ਜਿਹੜੀਆਂ ਜਾ ਰਹੀਆਂ। ਤੇ ਸਾਰੇ ਇਲਾਕਾ ਵਾਸੀਆਂ ਨੂੰ ਬੇਨਤੀ ਹੈ ਕਿ ਜਦੋਂ ਵੀ ਰਾਤ ਨੂੰ ਨਿਕਲੋ ਤਾਂ ਧਿਆਨ ਰੱਖੋ ਤੇ ਜਦ ਵੀ ਇਹਨਾਂ ਜਨਾਨੀਆਂ ਨੂੰ ਕਿਤੇ ਦੇਖੋ ਤਾਂ ਲੋਕਲ ਪੁਲਿਸ ਨੂੰ ਇਨਫੋਰਮ ਕਰੋ। ਸ਼ੁਕਰੀਆ। ਇਹ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਆ, ਇਹ ਸੰਦਿਗਧ ਜਨਾਨੀਆਂ ਦੀਆਂ, ਜਿਹੜੀ ਕਿ ਬਲਟਾਣਾ ਖੇਤਰ ਵਿੱਚ ਜਿਹੜੀ ਮਾਰਕੀਟ ਆ ਉੱਨੀ ਸੈਕਟਰ ਦੀ, ਆਪਣੇ ਜਿਹੜਾ ਬਲਟਾਣਾ ਵਾਲੀ ਮਾਰਕੀਟ ਆ, ਉਹਦੇ 'ਚ ਘੁੰਮਦੀਆਂ। ਤੇ ਸਾਰਿਆਂ ਨੂੰ ਬੇਨਤੀ ਹੈ ਕਿ ਆਪਣਾ ਧਿਆਨ ਰੱਖੋ ਤੇ ਰਾਤ ਨੂੰ ਇਕੱਲੇ ਨਾ ਨਿਕਲੋ ਤੇ ਜਿੱਥੇ ਵੀ ਇਹ ਜਿਹੜੀਆਂ ਜਨਾਨੀਆਂ ਦਿਖਣ ਤਾਂ ਪੁਲਿਸ ਨੂੰ ਜ਼ਰੂਰ ਇਨਫੋਰਮ ਕਰੋ। ਇਹ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਆ, ਇਹ ਸੰਦਿਗਧ ਜਨਾਨੀਆਂ ਦੀਆਂ, ਜਿਹੜੀ ਕਿ ਬਲਟਾਣਾ ਖੇਤਰ ਵਿੱਚ ਜਿਹੜੀ ਮਾਰਕੀਟ ਆ ਉੱਨੀ ਸੈਕਟਰ ਦੀ, ਆਪਣੇ ਜਿਹੜਾ ਬਲਟਾਣਾ ਵਾਲੀ ਮਾਰਕੀਟ ਆ, ਉਹਦੇ 'ਚ ਘੁੰਮਦੀਆਂ। ਤੇ ਸਾਰਿਆਂ ਨੂੰ ਬੇਨਤੀ ਹੈ ਕਿ ਆਪਣਾ ਧਿਆਨ ਰੱਖੋ ਤੇ ਰਾਤ ਨੂੰ ਇਕੱਲੇ ਨਾ ਨਿਕਲੋ ਤੇ ਜਿੱਥੇ ਵੀ ਇਹ ਜਿਹੜੀਆਂ ਜਨਾਨੀਆਂ ਦਿਖਣ ਤਾਂ ਪੁਲਿਸ ਨੂੰ ਜ਼ਰੂਰ ਇਨਫੋਰਮ ਕਰੋ।